ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਡੂੰਘੀਆਂ ਗੱਲਾਂ ਕਰਾਂਗੇ, ਕਿਉਂਕਿ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਵੀ ਕਹਿੰਦੇ ਕਿ ਕਈ ਵਾਰੀ ਕਹਿੰਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ, ਉਹ ਕੰਮ ਨਾ ਕੰਮ ਕਦੇ ਕਦੇ ਆਪਣਾ ਵੀ ਹੋ ਜਾਂਦਾ ਹੈ ਨਾ। ਆਪਾਂ ਨੂੰ ਵੀ ਕਈ ਵਾਰੀ ਐਂ ਲੱਗਦਾ ਵੀ ਆਪਾਂ ਕੋਈ ਚੰਗੀ ਜਗ੍ਹਾ 'ਚ ਜਾਈਏ ਜਾਂ ਆਪਾਂ ਨੂੰ ਸਕੂਨ ਮਿਲੇ, ਸੌਖਾ ਸਾਹ ਮਿਲੇ, ਹੈ ਨਾ। ਉਹ ਉਹ ਹਰ ਇੱਕ ਨਾਲ ਹੁੰਦਾ, ਮੇਰੇ ਨਾਲ ਵੀ ਹੁੰਦਾ, ਤੁਹਾਡੇ ਨਾਲ ਵੀ ਹੁੰਦਾ। ਅਤੇ ਜਦੋਂ ਤੁਹਾਡੇ ਲੋਕ ਖਿਲਾਫ ਹੋਣ ਲੱਗ ਜਾਣ, ਹੈ ਨਾ, ਜ਼ਿਆਦਾ ਲੋਕ ਤੁਹਾਡੇ ਨਾਲ ਲੜਾਈ ਝਗੜਾ ਕਰਨ ਲੱਗ ਜਾਣ, ਤੁਹਾਡੇ ਖਿਲਾਫ ਹੋ ਜਾਣ, ਤੁਹਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੀਆਂ, ਮਤਲਬ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੜਾਈਆਂ ਦਾ ਰੂਪ ਦੇਣ ਲੱਗ ਜਾਣ, ਸਮਝ ਲਓ ਵੀ ਉਹ ਇਨਸਾਨ ਤੁਹਾਡੇ 'ਤੇ ਬਹੁਤ ਖਫੇ ਹੁੰਦੇ ਆ, ਤੁਹਾਡੇ ਨਾਲ ਰਹਿ ਕੇ ਪਸੰਦ ਨਹੀਂ ਹੁੰਦੇ। ਪਰ ਉਹਨਾਂ ਦੀ ਮਜਬੂਰੀ ਇਹ ਹੁੰਦੀ ਆ ਵੀ ਤੁਹਾਨੂੰ ਉਹ ਨਾ ਮਤਲਬ ਸਿੱਧਾ ਡਾਇਰੈਕਟਲੀ ਤਾਂ ਕਦੇ ਨਹੀਂ ਕਹਿਣਗੇ ਵੀ ਮੇਰਾ ਹੁਣ ਤੇਰੇ ਤੋਂ ਮਨ ਭਰ ਗਿਆ, ਜਾਂ ਮੈਂ ਤੇਰੇ ਨਾਲ ਨਹੀਂ ਰਹਿਣਾ, ਜਾਂ ਮੈਂ ਭਾਈ ਰਿਸ਼ਤੇ ਦੇ ਵਿੱਚ ਕੋਈ ਵੀ ਲਾ ਲਓ, ਚਾਹੇ ਫਰੈਂਡਸ਼ਿਪ ਦਾ ਲਾ ਲਓ, ਚਾਹੇ ਪਤੀ ਪਤਨੀ ਦਾ ਲਾ ਲਓ, ਕੋਈ ਮਰਜ਼ੀ ਰਿਸ਼ਤੇ ਆ ਗਏ ਇਹਨਾਂ ਗੱਲਾਂ ਦੇ ਵਿੱਚ, ਮੈਂ ਸਾਰਿਆਂ ਦੀ ਗੱਲ ਹੀ ਕਰ ਰਹੀ ਹਾਂ। ਜਦੋਂ ਲੋਕ ਤੁਹਾਡੇ 'ਤੇ ਮਤਲਬ ਲੋਕ ਲਾ ਲਓ, ਆਪਦੇ ਲਾ ਲਓ, ਬਿਨ ਮਤਲਬ ਤੁਹਾਡੇ 'ਤੇ ਬਲੇਮ ਕਰਨ ਲੱਗ ਜਾਂਦੇ ਆ, ਹੈ ਨਾ, ਅਤੇ ਤੁਸੀਂ ਐਂ ਕਰਦੇ ਹੋ, ਤੁਸੀਂ ਵਾਹ ਕਰਦੇ ਹੋ, ਆਪਣੀ ਗੱਲ ਨੂੰ ਮੁੱਖ ਰੱਖਦੇ ਆ, ਤੁਹਾਡੀ ਨਹੀਂ ਸੁਣਦੇ, ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਸਮਝ ਲਓ ਵੀ ਉਹ ਬੰਦਾ ਤੁਹਾਡੇ ਤੋਂ ਦੂਰ ਹੋਣਾ ਚਾਹੁੰਦਾ, ਉਹਦਾ ਮਨ ਤੁਹਾਡੇ ਤੋਂ ਭਰ ਚੁੱਕਿਆ, ਚਾਹੇ ਉਹ ਕੋਈ ਮਰਜ਼ੀ ਰਿਸ਼ਤਾ ਹੈ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ। ਸੋ ਇਹ ਆਪਣੇ ਸਾਰਿਆਂ ਨਾਲ ਹੀ ਹੁੰਦਾ। ਵੇਖ ਵੀਰੇ, ਮੈਂ ਪਹਿਲਾਂ ਵੀ ਵੀਡੀਓ 'ਚ ਕਿਹਾ ਅਤੇ ਹੁਣ ਵੀ ਕਹਿਣੀ ਆ ਵੀ ਇਕੱਲੇ ਰਹਿਣ ਦਾ ਮਜ਼ਾ ਹੀ ਵੱਖਰਾ ਹੈ। ਇਕੱਲਾ ਰਹਿਣਾ ਸਿੱਖ ਲਓਗੇ ਨਾ ਤਾਂ ਤੁਹਾਨੂੰ ਕੋਈ ਤਕਲੀਫ ਨਹੀਂ ਆਊਗੀ, ਕਦੇ ਪ੍ਰੋਬਲਮ ਨਹੀਂ ਲੱਗੂਗੀ। ਇਹ ਮੇਰਾ ਮੰਨਣਾ ਵੀ ਜਦੋਂ ਆਪਾਂ ਕਿਸੇ ਦਾ ਸਹਾਰਾ ਤੱਕ ਲੈਂਦੇ ਹਾਂ, ਕਿਸੇ ਦੀ ਆਸ ਤੱਕ ਲੈਂਦੇ ਹਾਂ, ਜਦੋਂ ਤੁਹਾਡੀਆਂ ਉਹ ਆਸਾਂ ਟੁੱਟ ਜਾਂਦੀਆਂ ਹੈ ਨਾ, ਤਾਂ ਫਿਰ ਤੁਸੀਂ ਵੀ ਟੁੱਟ ਜਾਂਦੇ ਹੋ, ਹੈ ਨਾ। ਅਤੇ ਟੁੱਟ ਕੇ ਫਿਰ ਮਿਲਦਾ ਕੀ ਹੈ? ਤੁਸੀਂ ਸੈਡ ਹੁੰਦੇ ਹੋ, ਬਹੁਤ ਜ਼ਿਆਦਾ ਸੈਡ ਹੁੰਦੇ ਹੋ। ਦੇਖ, ਇੱਕ ਗੱਲ ਤਾਂ ਤੈਅ ਹੈ ਵੀ ਦੁੱਖ ਸਾਰੇ ਲੋਕਾਂ ਨੂੰ ਹੁੰਦੇ ਆ। ਇਹ ਨਹੀਂ ਹੈਗਾ ਵੀ ਮੈਂ ਤੁਹਾਡੇ ਨਾਲ ਵੀਡੀਓ ਬਣਾ ਕੇ ਪਾਉਣੀ ਆ ਅਤੇ ਮੈਨੂੰ ਦੁੱਖ ਨਹੀਂ, ਦੁੱਖ ਮੈਨੂੰ ਵੀ ਬਹੁਤ ਹੈ, ਠੀਕ ਹੈ। ਪਰ ਮੈਂ ਦੁੱਖਾਂ 'ਤੇ ਕਾਬੂ ਕਰਨਾ ਸਿੱਖੀ ਹੋਈ ਹਾਂ ਵੀ ਜੇ ਆਪਾਂ ਹੁਣ ਰੋਵਾਂ ਧੋਵਾਂਗੇ ਫਿਰ ਕਿਹੜਾ ਕੋਈ ਆਪਣਾ ਬਣ ਜਾਂਦਾ ਜਾਂ ਆਪਣੇ ਕੋਈ ਨਾਲ ਖੜ੍ਹ ਜਾਂਦਾ ਜਾਂ ਆਪਣੀ ਕੋਈ ਹੈਲਪ ਕਰ ਦਿੰਦਾ। ਸੋ ਮੈਂ ਤਾਂ ਇਹਨਾਂ ਗੱਲਾਂ 'ਚੋਂ ਬਾਹਰ ਆ ਗਈ, ਤੁਸੀਂ ਵੀ ਆ ਜਾਓ। ਨਾਲ ਤੁਹਾਡੇ ਕੋਈ ਨਹੀਂ ਖੜ੍ਹਦਾ, ਸਾਥ ਤੁਹਾਡਾ ਕੋਈ ਨਹੀਂ ਦਿੰਦਾ, ਸਾਥ ਤੁਹਾਡਾ ਸਿਰਫ ਪਰਮਾਤਮਾ ਦਿੰਦਾ। ਅਤੇ ਜੇ ਕੋਈ ਬੰਦੇ ਨੇ ਤੁਹਾਡੇ 'ਤੇ ਕੋਈ ਗੁਣ ਕੀਤਾ, ਅਹਿਸਾਨ ਕੀਤਾ, ਤਾਂ ਉਹ ਦਿਨ ਪੈ ਕੇ ਤੁਹਾਨੂੰ ਜ਼ਰੂਰ ਸੁਣਾਊਗਾ, ਤੁਹਾਨੂੰ ਥੱਲੇ ਸਿੱਟੂਗਾ ਅਤੇ ਤੁਹਾਨੂੰ ਬੋਲਣ ਤੱਕ ਨਹੀਂ ਦੇਊਗਾ। ਵੀ ਇੰਨਾ ਤੁਹਾਡੇ ਉੱਤੋਂ ਦੀ ਹੈਵੀ ਹੋਊਗਾ ਵੀ ਤੁਹਾਨੂੰ ਰੋਣ 'ਤੇ ਮਜਬੂਰ ਕਰ ਦੂਗਾ। ਫਿਰ ਤੁਸੀਂ ਰੋਵੋਗੇ ਵੀ ਮੈਂ ਬੰਦੇ ਨੂੰ ਆਪਣਾ ਸਮਝਿਆ ਸੀ, ਇਹ ਮੈਨੂੰ ਥੱਲੇ ਸੁੱਟ ਰਿਹਾ। ਇਹ ਦੁਨੀਆਂਦਾਰੀ ਹੈ ਵੀਰੇ, ਐਸਾ ਇਸ ਦੁਨੀਆ 'ਤੇ ਕੋਈ ਸ਼ਖਸ ਨਹੀਂ ਹੈਗਾ ਵੀ ਜਿਹੜਾ ਬਿਨਾਂ ਮਤਲਬ ਤੁਹਾਡਾ ਸਾਥ ਦੇ ਦੇ। ਇਹ ਇਹ ਗੱਲ ਲੜ ਬੰਨ੍ਹ ਲਓ, ਬਿਨਾਂ ਮਤਲਬ ਤੁਹਾਡਾ ਕੋਈ ਸਾਥ ਨਹੀਂ ਦਿੰਦਾ। ਦਿੰਦਾ ਸਾਥ ਤਾਂ ਮੈਨੂੰ ਦੱਸੋ, ਕੋਈ ਨਹੀਂ ਦਿੰਦਾ ਵੀਰੇ। ਇਕੱਲਾ ਪਰਮਾਤਮਾ ਜਿਹੜਾ ਵਿਦਆਊਟ ਮਤਲਬ ਤੁਹਾਡੀ ਹੈਲਪ ਕਰਦਾ। ਇਸ ਦੁਨੀਆ ਦੇ ਵਿੱਚ ਵੀਰੇ ਝੂਠੇ ਰਿਸ਼ਤੇ ਆ, ਝੂਠੇ ਡਰਾਮੇ ਆ, ਤੁਹਾਡੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ, ਤੁਹਾਡੇ ਨਾਲ ਖੇਡਿਆ ਜਾਂਦਾ, ਤੁਹਾਡੀਆਂ ਆਸਾਂ ਨਾਲ ਖੇਡਿਆ ਜਾਂਦਾ, ਤੁਹਾਡੀਆਂ ਆਸਾਂ ਤੋੜੀਆਂ ਜਾਂਦੀਆਂ, ਫਿਰ ਉਹਨੂੰ ਦੇਖ ਕੇ ਲੋਕ ਨਜ਼ਾਰਾ ਲੈਂਦੇ ਆ, ਹੈ ਨਾ। ਅਤੇ ਇੱਕ ਤੁਸੀਂ ਇਹ ਦੇਖ ਲਓ ਵੀ ਤੁਸੀਂ ਅਗਲੇ ਦੀਆਂ ਸਾਰੀਆਂ ਗੱਲਾਂ ਸੁਣੀ ਚੱਲੋਗੇ, ਝੱਲੀ ਚੱਲੋਗੇ, ਅਤੇ ਜਿੱਦੇ ਤੁਸੀਂ ਮਾੜਾ ਜਿਹਾ ਮੋੜ ਦੇ ਤਾ ਵੀ ਆਹ ਗੱਲ ਤਾਂ ਗਲਤ ਹੈ, ਵੀ ਤੂੰ ਮੇਰੇ 'ਤੇ ਬਲੇਮ ਲਾ ਰਿਹਾ ਹੈ ਨਾ, ਤਾਂ ਉੱਥੋਂ ਸਮਝ ਲਓ ਵੀ ਉਹ ਬੰਦਾ ਤੁਹਾਡੇ 'ਤੇ ਇੰਨਾ ਹੋਵੀ ਹੋਊ, ਇੰਨਾ ਹੈਵੀ ਹੋਊ, ਉਹ ਆਪਣੀ ਗਲਤੀ ਨੂੰ ਕਦੇ ਗਲਤੀ ਨਹੀਂ ਮੰਨੂਗਾ। ਉੱਥੇ ਤੁਹਾਨੂੰ ਐ ਨਹੀਂ ਕਹੂਗਾ ਵੀ ਹਾਂ ਵੀਰੇ ਤੂੰ ਸਹੀ ਕਿਹਾ, ਮੈਂ ਇੱਥੇ ਗਲਤੀ ਕੀਤੀ ਹੈ, ਮੈਂ ਗਲਤ ਹਾਂ। ਉਹ ਆਪਣੀ ਗਲਤੀ ਮੰਨਣ ਦੀ ਬਜਾਏ ਤੁਹਾਡੇ 'ਤੇ ਟੁੱਟ ਟੁੱਟ ਪਊਗਾ, ਤੁਹਾਨੂੰ ਨੀਚੇ ਸਿੱਟਣ ਦੀ ਕੋਸ਼ਿਸ਼ ਕਰੂਗਾ। ਉਹਨੂੰ ਲੱਗੂਗਾ ਵੀ ਇਹ ਤਾਂ ਬੇਵਕੂਫ ਹੈ। ਸੋ ਸਿਆਣੇ ਕਹਿੰਦੇ ਆ ਵੀ ਆਪਾਂ ਜਦੋਂ ਕੋਈ ਪੌਦਾ ਲਾਉਣੇ ਆ ਨਾ, ਤਾਂ ਉਹਦੇ 'ਚ ਪਾਣੀ ਪਾਉਣ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖੋ। ਜਦੋਂ ਤੁਸੀਂ ਪੌਦਿਆਂ ਦੇ ਵਿੱਚ ਪਾਣੀ ਪਾਉਣੋਂ ਹਟ ਜਾਂਦੇ ਹੋ, ਮੈਨੂੰ ਐਂ ਦੱਸੋ ਉਹ ਵਧਣਗੇ ਕਿਵੇਂ, ਕਿਵੇਂ ਫੁੱਲਣਗੇ? ਉਹ ਸੁੱਕ ਜਾਣਗੇ, ਠੀਕ ਹੈ, ਵਿਦਆਊਟ ਪਾਣੀ ਉਹ ਸੁੱਕ ਜਾਣਗੇ। ਸੋ ਰਿਸ਼ਤੇ ਹੁੰਦੇ ਆ, ਸੋ ਸੇਮ ਚੀਜ਼ ਰਿਸ਼ਤਿਆਂ ਦੀ ਹੁੰਦੀ ਹੈ ਵੀ ਟੁੱਟ ਜਾਂਦੇ ਆ, ਇਹ ਸੁੱਕ ਜਾਂਦੇ ਆ ਜਦੋਂ ਤੁਸੀਂ ਇਹਨਾਂ ਦੀ ਕੇਅਰ ਨਹੀਂ ਕਰਦੇ, ਚਾਹੇ ਉਹ ਰਿਸ਼ਤੇ ਹੋਣ ਅਤੇ ਚਾਹੇ ਉਹ ਪੌਦੇ ਹੋਣ। ਵਿਦਆਊਟ ਸੰਭਾਲ ਕੋਈ ਚੀਜ਼ ਇੱਥੇ ਕਾਮਯਾਬ ਨਹੀਂ ਹੁੰਦੀ ਗੀ, ਠੀਕ ਹੈ। ਬਾਕੀ ਆ ਜਾਂਦੀ ਹੈ ਗੱਲ ਵੀਰੇ ਵੀ ਕਹਿੰਦੇ ਹੁੰਦੇ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਣੇ, ਉੱਚਾ ਹੋ ਕੇ ਮਾਣ ਨਾ ਕਰੀ। ਇਹ ਗੱਲਾਂ ਕੋਈ ਨਹੀਂ ਸਮਝਦਾ ਵੀਰੇ, ਕੋਈ ਨਹੀਂ ਸਮਝਦਾ। ਅੱਜ ਮੈਂ ਤੁਹਾਨੂੰ ਇੱਕ ਗੱਲ ਦਾ ਤਜਰਬਾ ਦੱਸਦੀ ਹਾਂ, ਹੈ ਨਾ। ਜਦੋਂ ਤੁਸੀਂ ਦੁਖੀ ਹੋ, ਤੁਸੀਂ ਆਪਣੇ ਹਾਲਾਤਾਂ ਨਾਲ ਲੜ ਰਹੇ ਹੋ, ਹੈ ਨਾ, ਤੁਸੀਂ ਇੰਨੇ ਕੁ ਦੁਖੀ ਰਾਹਾਂ 'ਚੋਂ ਗੁਜ਼ਰ ਰਹੇ ਹੋ ਵੀ ਉਸ ਟਾਈਮ ਤੁਸੀਂ ਇਕੱਲੇ ਬਹਿ ਕੇ ਵੀ ਰੋਂਦੇ ਹੋ, ਤੁਹਾਨੂੰ ਤਕਲੀਫ ਆਉਂਦੀ ਆ, ਤੁਹਾਨੂੰ ਐਂ ਲੱਗਦਾ ਵੀ ਯਾਰ ਕੋਈ ਐਸਾ ਸ਼ਖਸ ਹੋਵੇ ਜਿਹੜਾ ਸਾਨੂੰ ਮੋਢੇ ਲਾਵੇ, ਸਾਡੇ ਸਿਰ 'ਤੇ ਹੱਥ ਫੇਰ ਕੇ ਕਹੇ ਵੀ ਮੈਂ ਤੇਰੇ ਨਾਲ ਆ, ਤੂੰ ਦਿਲ ਨਾ ਸਿੱਟ। ਜਦੋਂ ਤੁਸੀਂ ਉਹਨਾਂ ਚੀਜ਼ਾਂ 'ਚ ਇਕੱਲੇ ਬਹਿ ਕੇ ਰੋ ਲੈਂਦੇ ਹੋ, ਹੈ ਨਾ, ਅਤੇ ਤੁਹਾਡਾ ਕੋਈ ਮੋਢੇ 'ਤੇ ਸਿਰ ਧਰਾ ਕੇ ਹੱਥ ਨਹੀਂ ਰੱਖਦਾ ਵੀ ਮੈਂ ਤੇਰੇ ਨਾਲ ਆ, ਹੈ ਨਾ, ਉਹਨਾਂ ਹਾਲਾਤਾਂ 'ਚ ਤੁਸੀਂ ਲੰਘਣ ਲੱਗ ਜਾਂਦੇ ਹੋ, ਹੈ ਨਾ, ਤਾਂ ਸਮਝ ਲਓ ਵੀਰੇ ਤੁਸੀਂ ਪੱਥਰ ਬਣਨੇ ਸ਼ੁਰੂ ਹੋ ਚੁੱਕੇ ਹੋ, ਕਿਉਂਕਿ ਤੁਹਾਨੂੰ ਪਤਾ ਲੱਗ ਚੁੱਕਿਆ ਵੀ ਜਿਹੜਾ ਮੇਰਾ ਰੋਣਾ ਵੀ ਮੈਂ ਆਪ ਹੈ, ਬਰਿਆਉਣਾ ਵੀ ਮੈਂ ਆਪਣੇ ਆਪ ਨੂੰ ਆਪ ਹੈ, ਮੇਰੇ ਇੱਥੇ ਕੋਈ ਹੰਝੂ ਨਹੀਂ ਪੂੰਝੂਗਾ, ਮੈਂ ਰੋਣਾ ਵੀ ਹੈ ਅਤੇ ਮੈਂ ਬਰਿਆਉਣਾ ਵੀ ਹੈ। ਰੋਣਾ ਵੀ ਜ਼ਰੂਰੀ ਹੈ ਕਿਉਂਕਿ ਰੋਏ ਤੋਂ ਬਿਨਾਂ ਤੁਹਾਡੇ ਅੰਦਰਲਾ ਗੁੱਸਾ ਨਹੀਂ ਨਿਕਲਦਾ। ਮੈਨੂੰ ਵੀ ਜੇ ਤਕਲੀਫ ਆਵੇ ਮੈਂ ਵੀ ਰੋ ਲੈਂਦੀ ਹਾਂ, ਐਸੀ ਗੱਲ ਨਹੀਂ ਮੈਂ ਰੋਂਦੀ ਨਹੀਂ, ਰੋ ਲੈਂਦੀ ਹਾਂ ਮੈਂ, ਠੀਕ ਹੈ। ਮੈਨੂੰ ਐਂ ਹੁੰਦਾ ਵੀ ਹੁਣ ਰੋ ਕੇ ਆਪਣਾ ਮਨ ਹੌਲਾ ਕਰ ਲਈਏ ਵੀ ਨਹੀਂ ਦਿਮਾਗ 'ਚੋਂ ਗੱਲ ਭਰ ਗਈ, ਕਿਉਂਕਿ ਲੋਕ ਤਾਂ ਰਸਤਿਆਂ 'ਚ ਬੈਠੇ ਹੁੰਦੇ ਆ ਥਾਂ ਥਾਂ 'ਤੇ ਤੁਹਾਨੂੰ ਦੁੱਖ ਦੇਣ ਲਈ, ਤੁਹਾਨੂੰ ਰਵਾਉਣ ਲਈ, ਤੁਹਾਡੇ ਜ਼ਖਮਾਂ 'ਤੇ ਨੂਣ ਲਈ। ਕੌਲੀਆਂ ਦੇ ਵਿੱਚ ਨੂਣ ਹੁੰਦਾ ਅਤੇ ਤੁਹਾਡੇ ਜ਼ਖਮ 'ਤੇ ਪਤਾ ਹੁੰਦਾ ਉਹਨਾਂ ਨੂੰ ਵੀ ਜ਼ਖਮ ਕਿੱਥੇ ਆ, ਉੱਥੇ ਨੂਣ ਲਾਉਣ ਲਈ ਉਹ ਬਿਲਕੁਲ ਤਿਆਰ ਹੁੰਦੇ ਆ। ਅਤੇ ਮੈਂ ਕਹਿੰਦੀ ਆਪਾਂ ਵੀ ਤਿਆਰ ਹੋ ਗਏ। ਜਦੋਂ ਤੁਸੀਂ ਉਹਨਾਂ ਹਾਲਾਤਾਂ 'ਚ ਇਕੱਲੇ ਰੋ ਰੋ ਕੇ ਮਾੜੇ ਹਾਲਾਤਾਂ ਨਾਲ ਲੜ ਲੈਂਦੇ ਹੋ, ਹੈ ਨਾ ਵੀਰੇ, ਫਿਰ ਵਿਆਹਾਂ ਸ਼ਾਦੀਆਂ 'ਚ ਇਕੱਠ ਕਾਹਦੇ ਨਾਂ ਦਾ ਮਾਰਨਾ, ਹੈ ਨਾ। ਮੈਂ ਤਾਂ ਕਹਿੰਦੀ ਹਾਂ ਸੱਦੋ ਹੀ ਉਹਨਾਂ ਇਨਸਾਨਾਂ ਨੂੰ ਜਿਹੜੇ ਤੁਹਾਡੇ ਨਾਲ ਨੇ। ਕਿਉਂ ਇਕੱਠ ਮਾਰ ਕੇ ਸ਼ੋਅ ਆਫ ਕਰਦੇ ਹੋ? ਲੋਕਾਂ ਨੂੰ ਦਿਖਾਉਣ ਦੇ ਚੱਕਰ 'ਚ ਆਪਾਂ ਲੱਗ ਜਾਂਦੇ ਹਾਂ ਵੀ ਯਾਰ ਆਪਾਂ ਵਿਆਹ ਤਕੜਾ ਕੀਤਾ, ਆਪਾਂ ਆਹ ਕਰਿਆ, ਆਹ ਕਰਿਆ, ਹੈ ਨਾ, ਅਗਲੇ ਖਾ ਕੇ ਤੁਰ ਜਾਂਦੇ, ਕੋਈ ਗੱਲ ਨਹੀਂ। ਦੁੱਖ 'ਚ ਤੁਸੀਂ ਇਕੱਲਿਆਂ ਇਕੱਲੇ ਰੋਏ ਹੋ, ਆਪਣੇ ਮੋਢੇ 'ਤੇ ਆਪ ਸਿਰ ਧਰ ਕੇ ਰੋਏ ਹੋ, ਹੈ ਨਾ, ਫਿਰ ਸੁੱਖਾਂ 'ਚ ਕਿਸੇ ਤੋਂ ਕੀ ਕਰਾਉਣਾ? ਜਦੋਂ ਦੁੱਖ 'ਚ ਨਹੀਂ ਤੁਹਾਡਾ ਕੋਈ ਭਾਗੀ, ਸੁੱਖਾਂ 'ਚ ਕੀ ਕਰਾਉਣਾ ਫਿਰ ਤੁਸੀਂ? ਐਵੇਂ ਖਰਚੇ ਵਧਾ ਰੱਖੇ ਆ, ਐਵੇਂ ਪੰਜ ਪੰਜ ਚਾਰ ਚਾਰ ਲੱਖ ਪੈਲਸਾਂ 'ਤੇ ਲਾ ਦਿੰਦੇ ਆ ਇੱਕ ਸ਼ੋਅ ਆਫ ਦੇ ਚੱਕਰ 'ਚ। ਵੱਧ ਤੋਂ ਵੱਧ ਅਗਲਾ ਐਂ ਕਹੂ ਨੰਗ ਹੈ, ਕਹੀ ਜਾਣ ਦੇ। ਅਤੇ ਜਿਹੜੇ ਜ਼ਿਆਦਾ ਜ਼ੋਰ ਲਾ ਕੇ ਖਵਾਉਂਦੇ ਪਿਆਉਂਦੇ ਉਹਨਾਂ ਨੂੰ ਕਿਹੜਾ ਫਿਰ ਅਗਲਾ ਸਾਹੂਕਾਰ ਕਹਿ ਦਿੰਦਾ। ਮੇਰੀਆਂ ਗੱਲਾਂ ਛੋਟੀਆਂ ਛੋਟੀਆਂ ਪਰ ਇਹਨਾਂ 'ਚ ਅਰਥ ਹੁੰਦੇ ਆ ਵੀਰੇ, ਸਮਝਿਓ।
ਜਿਹੜੀਆਂ ਗੱਲਾਂ ਕੋਈ ਫੀਲ ਕਰਦਾ ਨਾ, ਤੁਹਾਡੇ ਨਾਲ ਉਹੀ ਗੱਲਾਂ ਕਰਦਾ। ਇੱਕ ਭੈਣ ਦਾ ਮੈਨੂੰ ਸਵਾਲ ਆਇਆ ਸੀ, ਕਹਿੰਦੀ ਵੀ ਜੀ ਵੀ ਤੁਸੀਂ ਇੱਧਰ ਉੱਧਰ ਝਾਕਦੇ ਹੋ, ਵੀ ਤੁਸੀਂ ਵੀ ਲਿਖ ਕੇ ਉਹ ਪਾਉਂਦੇ ਹੋ, ਵੀ ਤੁਸੀਂ ਉਹਨਾਂ ਨੂੰ ਫੀਲ ਹੋਇਆ ਵੀ ਮੈਂ ਲਿਖ ਕੇ ਵੀਡੀਓ ਬਣਾਉਣੀ ਹੈ। ਵੀ ਨਹੀਂ ਭੈਣ ਜੀ, ਮੈਂ ਵੈਸੇ ਵੀਡੀਓ ਰਾਹੀਂ ਕਹਿ ਰਹੀ ਹਾਂ, ਮੈਂ ਲਿਖ ਮੈਂ ਲਿਖਦੀ ਕਦੇ ਨਹੀਂ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੈਂ ਕਦੇ ਲਿਖਿਆ ਨਹੀਂ। ਜੋ ਮੈਂ ਬੋਲਦੀ ਹਾਂ, ਮੈਂ ਕਦੇ ਲਿਖਿਆ ਨਹੀਂ, ਠੀਕ ਹੈ। ਲਿਖਣਾ ਉਹਨਾਂ ਨੂੰ ਪੈਂਦਾ ਵੀ ਜਿਨ੍ਹਾਂ ਨੇ ਕੋਈ ਸਟੋਰੀ ਬਣਾਉਣੀ ਹੁੰਦੀ ਹੈ, ਅਤੇ ਜਿਨ੍ਹਾਂ ਨੇ ਉਹ ਚੀਜ਼ਾਂ ਹੰਢਾਈਆਂ ਹੋਈਆਂ ਉਹਨਾਂ ਦੇ ਯਾਦ ਹੁੰਦੀਆਂ। ਵੱਧ ਤੋਂ ਵੱਧ ਉਹ ਇੱਕ ਅੱਧੀ ਗੱਲ ਭੁੱਲ ਸਕਦੇ ਆ ਵੀ ਮੇਰੇ ਨਾਲ ਆਹ ਹੋਈ ਹੈ ਜਾਂ ਮਾੜਾ ਮੋਟਾ ਆਸਾ ਪਾਸਾ, ਪਰ ਉਹਨਾਂ ਦੇ ਯਾਦ ਹੁੰਦੀਆਂ, ਉਹਨਾਂ ਨੇ ਗੱਲਾਂ ਹੰਢਾਈਆਂ ਹੁੰਦੀਆਂ, ਉਹਨਾਂ ਨੂੰ ਲਿਖਣ ਦੀ ਲੋੜ ਨਹੀਂ ਪੈਂਦੀ। ਨਾਲੇ ਆਹ ਗੱਲਾਂ ਲਿਖਣ ਦੀ ਤਾਂ ਵੀਰੇ ਲੋੜ ਹੀ ਨਹੀਂ ਪੈਂਦੀ ਵੀ ਤੁਹਾਡੇ ਨਾਲ ਰੋਜ਼ ਰੋਜ਼ ਤੁਹਾਡੇ ਨਾਲ ਕੋਈ ਐਸੀ ਚੀਜ਼ ਹੁੰਦੀ ਹੈ ਵੀ ਲੋਕ ਆ ਜਿਹੜੇ ਉਹ ਉਹ ਤੁਹਾਨੂੰ ਛੇੜਦੇ ਹੀ ਛੇੜਦੇ ਆ, ਤੁਹਾਡੇ ਨਾਲ ਵਹਿਬਤਾਂ ਕਰਦੇ ਹੀ ਕਰਦੇ ਆ। ਹੁਣ ਮੈਂ ਕੱਪੜੇ ਦਾ ਬਿਜ਼ਨਸ ਕਰਦੀ ਹਾਂ, ਬਹੁਤ ਤਾਂ ਮੈਨੂੰ ਐਂ ਕਹਿ ਦਿੰਦੇ ਵੀ ਇਹ ਇਹਦੇ ਕੋਲ ਥੋੜ੍ਹਾ ਜਿਹਾ ਕੱਪੜਾ, ਇਹ ਕੱਪੜੇ ਵਾਲੀ ਕਹਾਉਂਦੀ ਹੈ। ਬਹੁਤਾ ਮੈਨੂੰ ਕਹਿ ਦਿੰਦੇ ਇਹ ਮਹਿੰਗੇ ਲਾਉਂਦੀ ਹੈ, ਸਾਡੇ ਸਸਤੇ ਹੈ, ਬਹੁ ਬਹੁਤ ਕੁਛ ਕਹਿੰਦੇ ਆ ਲੋਕ, ਪਰ ਆਪਾਂ ਸਾਈਡ 'ਤੇ ਕੀਤੀਆਂ ਹੋਈਆਂ ਗੱਲਾਂ। ਮੈਂ ਮਹਿੰਗੀ ਹਾਂ ਤਾਂ ਮੈਥੋਂ ਮੈਥੋਂ ਮਹਿੰਗਾ ਲੋਕ ਲੈ ਲੈਂਦੇ ਆ, ਠੀਕ ਆ। ਕੋਈ ਸਸਤਾ ਹੋਊ, ਉਹ ਤੋਂ ਲੋਕ ਸਸਤਾ ਲੈ ਲੈਂਦੇ ਆ, ਗੱਲ ਖਤਮ। ਮੈਂ ਮਹਿੰਗੀ ਹਾਂ, ਲੋਕ ਮੰਨਿਆ ਲੋਕ ਹੀ ਠੱਗੀਆਂ ਖਾ ਰਹੇ ਆ ਮੇਰੇ ਤੋਂ, ਉਹ ਜਿਹੜੇ ਚੁਗਲੀਆਂ ਕਰਦੇ ਉਹਨਾਂ ਨੂੰ ਪਤਾ ਨਹੀਂ ਕੀ ਮਿਲਦਾ, ਪਰ ਆਪਾਂ ਪਰਵਾਹ ਨਹੀਂ ਕਰਦੇ ਲੱਲੀ ਛੱਲੀ ਦੀ। ਉਹ ਤਾਂ ਤੁਹਾਡੇ ਨਾਲ ਇੱਕ ਨੋਰਮਲ ਗੱਲ ਕੀਤੀ ਹੈ ਵੀ ਦੁੱਖ ਜ਼ਿੰਦਗੀ 'ਚ ਸਾਰਿਆਂ ਨੂੰ ਹੁੰਦੇ ਆ, ਤਕਲੀਫਾਂ ਸਾਰਿਆਂ ਨੂੰ ਹੁੰਦੀਆਂ। ਮੈਂ ਵੀ ਝੱਲਦੀ ਹਾਂ, ਕੋਈ ਐਂ ਥੋੜ੍ਹੀ ਆ ਵੀ ਮੈਂ ਰੱਬ ਤੋਂ ਪੱਥਰ ਬਣ ਕੇ ਡਿੱਗੀ ਹਾਂ। ਮੇਰੇ ਅੰਦਰ ਵੀ ਆਤਮਾ, ਮੇਰੇ ਵੀ ਸੱਟ ਲੱਗਦੀ ਹੈ, ਮੈਨੂੰ ਵੀ ਐਂ ਹੁੰਦਾ ਵੀ ਆਹ ਬੰਦੇ ਨੇ ਮੈਨੂੰ ਆਹ ਗੱਲ ਕਿਉਂ ਕਹੀ, ਪਰ ਮੈਂ ਕੰਟਰੋਲ ਕਰਦੀ ਹਾਂ। ਜੇ ਹੁਣ ਆਪਾਂ ਲੜਾਂਗੇ ਤਾਂ ਫਿਰ ਉਹ ਗੱਲ ਆ ਵੀ ਲੜਨ 'ਚ ਕੋਈ ਦਮ ਨਹੀਂ ਹੈਗਾ, ਕਿਉਂਕਿ ਪਰਮਾਤਮਾ ਐਸੀ ਚੀਜ਼ ਇੱਕ ਦਿਨ ਜਵਾਬ ਦੇ ਦਿੰਦਾ। ਪਰ ਮੇਰੀ ਇਹ ਗੱਲ ਲੜ ਮੰਨ ਲਓ ਵੀ ਜਦੋਂ ਤੁਸੀਂ ਸਾਰਾ ਸੰਘਰਸ਼ ਇਕੱਲੇ ਕਰ ਲੈਂਦੇ ਹੋ ਨਾ, ਤਾਂ ਫਿਰ ਵਿਆਹਾਂ ਸ਼ਾਦੀਆਂ 'ਚ ਵੀ ਇਹੋ ਜਿਹਿਆਂ ਦੀ ਢੂਹੀ ਨਾ ਮਾਰਿਆ ਕਰੋ ਜਿਨ੍ਹਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ, ਹੈ ਨਾ। ਜਦੋਂ ਤੁਸੀਂ ਰੋ ਰੋ ਕੇ ਇਕੱਲੇ ਟਾਈਮ ਕੱਟ ਰਹੇ ਹੋ, ਹੈ ਨਾ, ਆਪਣੀਆਂ ਜ਼ਿੰਦਗੀ ਦੀਆਂ ਤਕਲੀਫਾਂ ਇਕੱਲੇ ਕੱਟ ਰਹੇ ਹੋ, ਹੈ ਨਾ, ਫਿਰ ਵਿਆਹਾਂ 'ਚ ਕੀ ਕਰਵਾਉਣਾ ਕਿਸੇ ਤੋਂ? ਮੈਂ ਤਾਂ ਕਹਿੰਦੀ ਹਾਂ ਦਸ ਵੀਹ ਬੰਦੇ ਜਾਓ, ਆਪਦਾ ਵਿਆਹ ਕਰੋ ਅਤੇ ਬੋਝ ਖਤਮ ਹੋ ਜਾਂਦਾ। ਕਿਉਂ ਕਿਉਂ ਕਿਸੇ ਨੂੰ ਸੱਦੋ ਸੱਦੋ ਨਾ। ਪਤਾ ਅਗਲੇ ਨੂੰ ਲੱਗ ਜਾਂਦਾ, ਅਗਲੇ ਨੂੰ ਕਹਿੰਦੇ ਬਈ ਤੂੰ ਮੈਨੂੰ ਨਾ ਸੱਦੀ, ਤੁਸੀਂ ਮੈਨੂੰ ਹਰਟ ਕੀਤਾ, ਮੈਨੂੰ ਤਕਲੀਫ ਦਿੱਤੀ, ਯਾਰ ਵਿਆਹ 'ਚ ਫਿਰ ਮੈਂ ਕੀ ਕਰਾਉਣਾ ਤੇਰੇ ਤੋਂ, ਹੈ ਨਾ। ਜਦੋਂ ਵੀਰੇ ਦੁੱਖ 'ਚ ਤੁਹਾਡੇ ਕੋਈ ਨਾਲ ਨਹੀਂ ਖੜਦਾ, ਮੈਂ ਕਹਿੰਦੀ ਹਾਂ ਸੁੱਖ 'ਚ ਵੀ ਇਹੋ ਜਿਹੀ ਦੀ ਢੂਹੀ ਨਾ ਮਾਰੋ। ਅਤੇ ਇੱਕ ਦੂਜੀ ਗੱਲ, ਪਰਮਾਤਮਾ ਤੋਂ ਮੰਗੋ ਵੀਰੇ, ਬੰਦਿਆਂ ਤੋਂ ਮੰਗਿਆ ਨਾ ਕਰੋ, ਕਿਉਂਕਿ ਬੰਦੇ ਤੁਹਾਨੂੰ ਬਹੁਤ ਟੌਰਚ ਕਰਦੇ ਆ। ਜਿਹੜੇ ਤੁਹਾਡੀ ਹੈਲਪ ਕਰਦੇ ਨੇ, ਉਹ ਤੁਹਾਨੂੰ ਬਹੁਤ ਮਿਹਣੇ ਦਿੰਦੇ ਆ, ਬਹੁਤ ਕੁਝ ਝੱਲਣਾ ਪੈਂਦਾ। ਮੈਂ ਕਹਿੰਦੀ ਹਾਂ ਘੱਟ ਖਾ ਲਓ, ਘੱਟ ਪਾ ਲਓ, ਠੀਕ ਹੈ, ਪਰ ਮੰਗੋ ਨਾ ਕਿਸੇ ਤੋਂ। ਬਹੁਤ ਜ਼ਿਆਦਾ ਲੋਕ ਫਿਰ ਤੁਹਾਡਾ ਤਮਾਸ਼ਾ ਵੇਖਦੇ ਆ, ਤੁਹਾਨੂੰ ਮਿਹਣੇ ਦਿੰਦੇ ਆ, ਤੁਹਾਨੂੰ ਇੰਨੇ ਕੁ ਮਿਹਣੇ ਦਿੰਦੇ ਆ ਵੀ ਤੁਹਾਨੂੰ ਉਹ ਗੱਲ ਆ ਵੀ ਬੰਦੇ ਦਾ ਦਿਮਾਗ ਇੰਨਾ ਖਰਾਬ ਕਰ ਦਿੰਦੇ, ਉਹਦਾ ਜੀਅ ਨਹੀਂ ਲੱਗਦਾ ਕਿਤੇ ਵੀ ਯਾਰ ਮੈਂ ਤੋਂ ਆਹ ਚੀਜ਼ ਕਿਉਂ ਲਈ, ਇਹਨੇ ਮੈਨੂੰ ਮਿਹਣੇ ਦਿੱਤੇ, ਹੈ ਨਾ। ਮਿਹਣੇ ਵੀਰੇ ਇੱਥੇ ਦਿੰਦੇ ਹੀ ਦਿੰਦੇ ਆ, ਤੁਹਾਨੂੰ ਨੀਚਾ ਦਿਖਾਇਆ ਹੀ ਜਾਂਦਾ। ਇਹ ਤਾਂ ਕੋਈ ਨਵੀਂ ਗੱਲ ਨਹੀਂ ਵੀ ਤੁਹਾਨੂੰ ਕੋਈ ਨੀਚਾ ਨਾ ਦਿਖਾਵੇ, ਇਹ ਤਾਂ ਹੋ ਨਹੀਂ ਸਕਦਾ। ਇਹ ਮੈਂ ਗੱਲਾਂ ਜਿਹੜੀਆਂ ਫੇਸ ਕਰਦੀ ਹਾਂ, ਤੁਹਾਨੂੰ ਉਹੀ ਦੱਸਦੀ ਹੁੰਦੀ ਹਾਂ ਜੋ ਮੇਰੇ ਨਾਲ ਹੁੰਦੀਆਂ। ਮੈਨੂੰ ਵੀ ਦਿਖਾਇਆ ਜਾਂਦਾ ਨੀਵਾਂ ਵੀ ਤੇਰੀ ਤੇਰੇ ਲਈ ਅਸੀਂ ਐਂ ਕੀਤਾ, ਵਾਹ ਕੀਤਾ, ਠੀਕ ਹੈ।
ਆਪਣੇ ਗੁਣ ਬੰਦਾ ਮੂਹਰਲਾ ਸਾਰੇ ਭੁੱਲ ਜਾਂਦਾ, ਉਹ ਆਪ ਦੇ ਗੁਣ ਯਾਦ ਰੱਖਦਾ, ਫਿਰ ਆਪਣੇ 'ਚ ਤਾਂ ਔਗਣ ਹੀ ਮਿਲਦੇ ਆ ਉਹਨੂੰ। ਇਸ ਕਰਕੇ ਵੀਰੇ ਕਿਸੇ ਤੋਂ ਮੈਂ ਤਾਂ ਕਹਿੰਦੀ ਹਾਂ ਹੈਲਪ ਲਓ ਨਾ, ਘੱਟ ਨਾਲ ਸਾਰੋ ਜੇ ਸਰਦਾ ਤਾਂ, ਅਤੇ ਨਹੀਂ ਫਿਰ ਤਿਆਰ ਰਹੋ, ਤੁਹਾਨੂੰ ਬੰਦੇ ਨੇ ਮਿਹਣੇ ਦੇਣੇ ਹੀ ਦੇਣੇ ਆ, ਇਹ ਦੁਨੀਆਂਦਾਰੀ ਹੈ। ਗੁਰੂ ਘਰ ਜਾਓ, ਗੁਰੂ ਘਰ ਜਾ ਕੇ ਸੇਵਾ ਕਰ ਲਓ, ਦਸ ਮਿੰਟ ਬਹਿ ਲਓ, ਬਾਣੀ ਸੁਣ ਲਓ, ਉੱਥੇ ਸਕੂਨ ਮਿਲ ਜੂ ਤੁਹਾਨੂੰ। ਨਹੀਂ ਤੁਹਾਨੂੰ ਕਿਤੇ ਸਕੂਨ ਨਹੀਂ ਮਿਲਦਾ ਜਦੋਂ ਤੁਹਾਨੂੰ ਕੋਈ ਬੰਦਾ ਤਪਾਉਂਦਾ। ਮੇਰਾ ਜਦੋਂ ਮਨ ਸੈਡ ਹੁੰਦਾ, ਮੈਂ ਦੁਖੀ ਹੁੰਦੀ ਹਾਂ, ਕਿਸੇ ਪੱਖੋਂ ਦੁਖੀ ਹੋਵਾਂ, ਮੈਂ ਗੁਰੂ ਘਰ ਜਾਂਦੀ ਹਾਂ, ਚੁੱਪ ਕਰਕੇ ਗੁਰੂ ਘਰ ਤਖਤ 'ਤੇ ਵਗ ਜਾਂਦੀ ਹਾਂ। ਉੱਥੇ ਮਹਾਰਾਜ ਦੀ ਬਾਣੀ ਦੋ ਮਿੰਟ ਸੁਣ ਲੈਂਦੇ, ਅੱਖਾਂ 'ਚੋਂ ਪਾਣੀ ਵੀ ਆ ਜਾਂਦਾ ਵੀ ਮਹਾਰਾਜ ਮੇਰੇ ਨਾਲ ਐਂ ਕੀਤੀ। ਉਹ ਉਹਦੀ ਹਾਜ਼ਰੀ 'ਚ, ਹਜ਼ੂਰੀ 'ਚ ਬਹਿ ਕੇ ਆਪਾਂ ਇਹ ਗੱਲਾਂ ਉਹਦੇ ਨਾਲ ਕਰੇ ਆਉਂਦੇ ਵੀ ਮਹਾਰਾਜ ਅੱਜ ਮੈਂ ਦੁਖੀ ਹਾਂ, ਮਹਾਰਾਜ ਮੈਨੂੰ ਐਂ ਹੋਇਆ। ਹੋਰ ਕੁਛ ਨਹੀਂ ਵੀਰੇ, ਨਾ ਜੱਗ 'ਤੇ ਕੁਛ ਹੈਗਾ, ਨਾ ਕੋਈ ਲੈ ਕੇ ਜਾਵੇ, ਪਰ ਪਤਾ ਨਹੀਂ ਲੋਕਾਂ ਨੂੰ ਮਿਲਦਾ ਕੀ ਆ ਲੋਕਾਂ ਨੂੰ ਤੰਗ ਕਰਕੇ। ਮੈਨੂੰ ਨਹੀਂ ਪਤਾ ਵੀਰੇ ਕਿਉਂ ਤੰਗ ਕਰਦੇ ਆ। ਸਾਰੇ ਅਗਲੇ ਦੇ ਗੁਣਗਾਨ ਭੁੱਲ ਕੇ ਅਗਲੇ ਨੂੰ ਬੇਗੁਨਾਹ ਬੇਔਗਣਾ ਬਣਾ ਦਿੰਦੇ ਆ। ਸੋ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਵੀਡੀਓ ਬਣਾਉਣ 'ਚ ਕੋਈ ਕਮੀ ਹੋਈ ਹੋਵੇ ਤਾਂ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਅਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਆਪਣੀ ਜ਼ਿੰਦਗੀ 'ਚ ਸਦਾ ਖੁਸ਼ ਰੱਖੇ।